ਸੱਤਰ ਹਜ਼ਾਰ ਅੱਸੀ ਹਜ਼ਾਰ ਕਿੱਲੇ ਦਾ ਕਮਾਉਣਾ ਸੀ, ਅੱਜ ਵਿਹਲਾ ਹੋ ਕੇ ਬਹਿ ਗਿਆ। ਬਹੁਤ ਤਕਲੀਫ ਵੀ ਹੈ, ਪਰ ਮੈਂ ਫਿਰ ਵੀ ਦਾਦ ਦਿੰਦੀ ਹੈ ਆਪਣੇ ਲੋਕਾਂ ਦੀ, ਪੰਜਾਬੀਆਂ ਦੀ, ਜਿਹੜੇ ਕਿ ਦਿਨ ਰਾਤ ਆਪਣੀਆਂ ਟਰਾਲੀਆਂ ਟਰੈਕਟਰ ਲੈ ਕੇ ਤੁਸੀਂ ਦੇ ਬੰਨ੍ਹ ਦੇ ਨਾਲ ਨਾਲ ਮਿੱਟੀ ਪਾ ਰਹੇ, ਉਹਨੂੰ ਮਜ਼ਬੂਤ ਕਰ ਰਹੇ ਵੀ ਸਰਕਾਰਾਂ ਨੇ ਕਦੀ ਬਾਤ ਨਹੀਂ ਪੁੱਛੀ। ਦੁੱਖ ਦੀ ਗੱਲ ਇਹ ਹੈ, ਜਦੋਂ ਸਾਡੀ ਸਰਕਾਰ ਸੀ ਉਸ ਵੇਲੇ ਅਸੀਂ ਫਿਰ ਵੀ ਆ ਕੇ ਇੱਥੇ ਥੋੜੇ ਥੋੜੇ ਪੱਥਰ ਲਵਾ ਕੇ ਜਾਂ ਡਾਈਵਰਸ਼ਨ ਕੀਤੀ, ਅ, ਇੱਥੇ ਸੜਕ ਬਣਾਈ, ਹਰ ਚੀਜ਼ ਜਿਹੜੀ ਦੇਖੀ ਗਈ। ਪੰਜਾਬ ਦੇ ਸਰਕਾਰ ਦੇ ਤੇ ਬੰਤ- ਮੁੱਖ ਮੰਤਰੀ ਪਤਾ ਨਹੀਂ ਕਿੱਥੇ ਸੁੱਤੇ ਹੈ, ਕਿੱਥੇ ਹੈ, ਕਿੱਥੇ ਨਹੀਂ ਹੈਗੇ। ਨਾ ਕੋਈ ਐਮਐਲਏ ਦਿਸਦਾ, ਨਾ ਕੋਈ ਮੰਤਰੀ ਦਿਸਦਾ। ਜੇ ਕੋਈ ਇਹਨਾਂ ਦਾ ਵਰਕਰ ਆਉਂਦਾ ਵੀ ਹੈ ਤੇ ਡੀਐਸਪੀ, ਐਸਐਚਓ ਲੈ ਕੇ ਨਾਲ ਦੌੜੇ ਫਿਰਦੇ ਆ, ਜਿੱਦਾਂ ਲੋਕਾਂ ਨੂੰ ਦੱਸਣ ਵਾਸਤੇ ਵੀ ਇਹ ਪੁਲਿਸ ਸਾਡੇ ਨਾਲ ਹੈ। ਕਪੂਰਥਲਾ ਦਾ ਜਿੱਥੇ ਬਹੁਤ ਵੱਡਾ ਇਸ ਇਲਾਕੇ ਦੇ ਵਿੱਚ ਤਰੱਕੀ ਹੋਈ ਹੈ, ਵਿਦੇਸ਼ਾਂ ਵਿੱਚ ਵਸਦੇ ਵੀਰ ਹੈ ਸਾਡੇ, ਪਰ ਇਹ ਦੋਨੋਂ ਪਾਸਿਓਂ ਤੋਂ, ਇੱਕ ਪਾਸੇ ਦਰਿਆ ਤੇ ਇੱਕ ਪਾਸੇ ਕਾਲੀ ਬੇਈ ਨਾਲ ਘਿਰਿਆ ਹੋਇਆ ਹੈ। ਤੇ ਜਦੋਂ ਵੀ ਕਿਤੇ ਹੜ੍ਹ ਆਉਂਦੇ ਆ, ਜਦੋਂ ਵੀ ਕਿਤੇ ਭਾਵੇਂ ਉਹ ਅਹ, ਰਣਜੀਤ ਸਾਗਰ ਡੈਮ ਹੋਵੇ, ਭਾਵੇਂ ਕੋਈ ਬੇਈ ਦੇ ਵਿੱਚ ਪਾਣੀ ਚੜ੍ਹਨਾ ਹੋਵੇ, ਕੋਈ ਚੋ ਚੜ੍ਹਨੇ ਹੋਣ ਹੁਸ਼ਿਆਰਪੁਰ ਤੋਂ, ਇਹ ਸਾਰਾ ਹਲਕਾ ਜਿਹੜਾ ਉਸ ਵੇਲੇ ਡੁੱਬਣ ਤੇ ਆ ਜਾਂਦਾ ਹੈ। ਹਰ ਸਾਲ ਇੱਥੇ ਮੰਡ ਦੇ ਵਿੱਚ ਬਹੁਤ ਪਾਣੀ ਆਉਂਦਾ, ਦਰਿਆ ਜਿਹੜਾ ਸਾਡਾ ਤੁਸੀਂ ਬੰਦ ਤੋਂ ਉੱਤੋਂ ਟੱਪ ਜਾਂਦਾ ਹੈ ਤੇ ਹਰ ਸਾਲ ਕਰੋੜਾਂ ਰੁਪਇਆ ਦਾ ਨੁਕਸਾਨ ਜਿਹੜਾ ਇੱਥੇ ਸਾਡੇ ਜ਼ਿਮੀਂਦਾਰਾਂ ਦਾ ਹੁੰਦਾ ਹੈ। ਕਿਸਾਨ ਤੇ ਅੱਗੇ ਹੀ ਤੁਹਾਨੂੰ ਪਤਾ ਹੈ ਕਿ ਇਹਨੇ ਤੇ ਆਪਣੀ ਫਸਲ ਜਿਹੜੀ ਹੈ ਉਹ ਬਾਹਰ ਰੱਬ ਦੇ ਆਸਰੇ ਸੁੱਟੀ ਹੁੰਦੀ ਹੈ, ਤੇ ਅੱਜ ਫਸਲ ਵੀ ਖਰਾਬ ਹੋ ਗਈ ਹੈ, ਖੇਤ ਵੀ ਖਰਾਬ ਹੋ ਗਏ ਹੈ, ਇੰਨੀ ਅਹ, ਮਿੱਟੀ ਪੈ ਗਈ ਹੈ ਕਿ ਮੁੜ ਕੇ ਇਹਨੂੰ ਡੀਸਿਲਟਿੰਗ ਕਰਨੀ ਔਖੀ ਹੋ ਜਾਏਗੀ। ਤੇ ਨਾਲ ਨਾਲ ਇਹ ਵੀ ਹੈ ਕਿ ਅੱਜ ਸਾਡਾ ਕਿਸਾਨ ਜਿਹੜਾ ਸੱਤਰ ਹਜ਼ਾਰ ਅੱਸੀ ਹਜ਼ਾਰ ਕਿੱਲੇ ਦਾ ਕਮਾਉਣਾ ਸੀ, ਅੱਜ ਵਿਹਲਾ ਹੋ ਕੇ ਬਹਿ ਗਿਆ। ਬਹੁਤ ਤਕਲੀਫ ਵੀ ਹੈ, ਪਰ ਮੈਂ ਫਿਰ ਵੀ ਦਾਦ ਦਿੰਦੀ ਹੈ ਆਪਣੇ ਲੋਕਾਂ ਦੀ, ਪੰਜਾਬੀਆਂ ਦੀ, ਜਿਹੜੇ ਕਿ ਦਿਨ ਰਾਤ ਆਪਣੀਆਂ ਟਰਾਲੀਆਂ ਟਰੈਕਟਰ ਲੈ ਕੇ ਤੁਸੀਂ ਦੇ ਬੰਨ੍ਹ ਦੇ ਨਾਲ ਨਾਲ ਮਿੱਟੀ ਪਾ ਰਹੇ, ਉਹਨੂੰ ਮਜ਼ਬੂਤ ਕਰ ਰਹੇ ਵੀ ਟੁੱਟ ਨਾ ਜਾਵੇ। ਖੱਚਾ ਜਿੱਥੇ ਪੈਦਾ ਹੁੰਦਾ ਹੈ, ਉੱਥੇ ਇਕੱਠੇ ਹੋ ਕੇ ਲੱਗ ਜਾਂਦੇ ਆ ਕਿ ਮਿੱਟੀ ਪਾਈਏ ਤੱਕ ਇਹਨੂੰ ਮਜ਼ਬੂਤ ਕਰੀਏ। ਆਪਣੀ ਹਿੰਮਤ ਆਪ ਕਰ ਰਹੇ ਆ। ਸਰਕਾਰਾਂ ਨੇ ਕਦੀ ਵੀ ਹਿੰਮਤ ਨਹੀਂ ਕੀਤੀ, ਸਰਕਾਰਾਂ ਨੇ ਕਦੀ ਬਾਤ ਨਹੀਂ ਪੁੱਛੀ। ਦੁੱਖ ਦੀ ਗੱਲ ਇਹ ਹੈ, ਜਦੋਂ ਸਾਡੀ ਸਰਕਾਰ ਸੀ ਉਸ ਵੇਲੇ ਅਸੀਂ ਫਿਰ ਵੀ ਆ ਕੇ ਇੱਥੇ ਥੋੜੇ ਥੋੜੇ ਪੱਥਰ ਲਵਾ ਕੇ ਜਾਂ ਡਾਈਵਰਸ਼ਨ ਕੀਤੀ, ਅ, ਇੱਥੇ ਸੜਕ ਬਣਾਈ, ਹਰ ਚੀਜ਼ ਜਿਹੜੀ ਦੇਖੀ ਗਈ। ਹੁਣ ਅੱਜ।